ਕਰਦੇ ਹੋਏ ਐਸਐਸਪੀ ਬਰਨਾਲਾ ਉਹਦੀ ਟੀਮ ਨੇ ਇਮੀਡੀਏਟਲੀ 24 ਆਵਰ ਜਿਹੜਾ ਵੀ ਸਰ ਬੰਦ ਰਹੇ ਵੀ ਸਰ ਬੰਦੀ ਰਹਿੰਦੇ 24 ਆਵਰ ਇੱਕ ਕ੍ਰਾਈਮ ਨੂੰ ਟ੍ਰੇਸ ਕਰਦੇ ਹੋਏ ਤਿੰਨ ਅਪਰਾਧੀਆਂ ਨੂੰ ਅਰੈਸਟ ਕੀਤਾ ਹੈਗਾ ਤੇ ਉਹਦਾ ਜਿਹੜਾ ਹੈਗਾ ਵੈਪਨ ਜਿਹੜਾ ਯੂਜ਼ ਹੋਇਆ ਉਹ ਰਿਕਵਰ ਕਰ ਲਿਆ ਐਂਡ ਜਿਹੜੀ ਗੱਡੀ ਯੂਜ਼ ਹੋਈ ਸੀਗੀ ਕ੍ਰਾਈਮ ਚ ਉਹ ਵੀ ਰਿਕਵਰ ਕਰ ਲਈ ਉਸ ਤੋਂ ਅੱਗੇ ਸਾਰਾ ਡੂੰਘਾਈ ਨਾਲ ਇਨਵੈਸਟੀਗੇਸ਼ਨ ਕਰ ਰਹੇ ਹ ਕੁਝ ਟਾਈਮ ਪਹਿਲਾਂ ਉਹਨਾਂ ਨੂੰ ਰੈਸਟ ਕੀਤਾ ਹੈਗਾ ਤੇ ਫਰਦਰ ਜਿਹੜਾ ਉਹਨੂੰ ਪੇਸ਼ ਕਰਕੇ ਰਿਮਾਂਡ ਲੈ ਕੇ ਫਰਦਰ ਜਿਹੜੀ ਵੀ ਡੂੰਘਾਈ ਨਾਲ ਤਫਤੀਸ਼ ਹੋਏਗੀ ਉਹ ਕਰਾਂਗੇ ਜੇ ਦੋ ਵੀ ਫੈਕਟ ਆਣਗੇ ਸਾਹਮਣੇ ਉਹ ਤੁਹਾਡੇ ਨਾਲ ਅਸੀਂ ਬਾਅਦ ਸ਼ੇਅਰ ਕਰਾਂਗੇ ਸਰ ਇਹਦੇ ਸਬੰਧਤ ਗੰਗਾ ਗੱਲ ਕਰਦੇ ਕੀ ਕੰਮਾਦੀ ਹੋਈ ਸੀ ਕਿਉਂ ਹੈ ਮਤਲਬ ਕੀ ਕਰ ਰਹੇ ਇਹ ਵਿੱਚ ਅਸੀਂ 3 ਬੰਦੇ ਟੋਟਲ ਅਰੈਸਟ ਕੀਤੇ ਹੈਗੇ ਇੱਕ ਹਰਜਿੰਦਰ ਸਿੰਘ ਐਲੀਅਸ ਜਿੰਦਰ ਇਹਦੇ ਨਾਲ ਹੀ ਰਹਿੰਦਾ ਸੀਗਾ ਕੁੱਸ ਤੋਂ ਇਲਾਵਾ ਗੁਰਦੀਪ ਦਾਸ ਉਰਪਦੀਪੀ ਬਾਵਾ ਪੁੱਤਰ ਬਲਵੰਤ ਸਿੰਘ ਇਹ ਵੀ ਸੈਨਾ ਦਾ ਰਹਿਣ ਵਾਲਾ ਹੈਗਾ ਤੀਜਾ ਜਿਹੜਾ ਜਗਵਿੰਦਰ ਸਿੰਘ ਐਲਈਐਸ ਪਪਲੂ ਇਹ ਵੀ ਇਹਨਾਂ ਦੇ ਨਾਲ ਹੀ ਰਹਿੰਦਾ ਸੀਗਾ ਸੈਨਾ ਦਾ ਰਹਿਣ ਵਾਲਾ ਹੈਗਾ ਇਹ ਇਹਦੇ ਨਾਲ ਜਦੋਂ ਇਹ ਵੈਪਨ ਉਥੋਂ ਲੈ ਕੇ ਆਇਆ ਲੁਧਿਆਣੇ ਇਹ ਵੀ ਉਹਦੇ ਨਾਲ ਸੀਗਾ ਇਨੂੰ ਵੀ ਅਸੀਂ ਨੋਮੀਨੇਟ ਕੀਤਾ ਹੈਗਾ ਰੈਸਟ ਕੀਤਾ ਹੈਗਾ ਇਨਵੈਸਟੀਗੇਸ਼ਨ ਜਾਰੀ ਹੈਗੀ ਹੈ ਇਹਦਾ ਜਿਹੜਾ ਪ੍ਰਾਈਮਰ ਫੈਸਿਸ ਜਿਹੜਾ ਕਾਰਨ ਜੋ ਦੱਸਿਆ ਜੋ ਅਸੀਂ ਪੁੱਛਤਾਚ ਕਰੀਏ ਜੋ ਪ੍ਰਾਈਮਰ ਫੈਸਿਸ ਪੁੱਛਤਾਚ ਕਰੀਏ ਇਹਨਾਂ ਦੇ ਨਾਲ ਹੀ ਰਹਿੰਦਾ ਸੀਗਾ ਕਿਸੇ ਬਾਤ ਨੂੰ ਲੈ ਕੇ ਕਾਸੂਨੀ ਹੋਈ ਸੀਗੀ ਇਹਨਾਂ ਦਾ ਕੁਝ ਪੈਸੇ ਦਾ ਲੈਣ ਦੇਣ ਵੀ ਸੀਗਾ ਤੋਂ ਬਹੁਤ ਜਦੋਂ ਨੈਕਸਟ ਅਸੀਂ ਇਨਵੈਸਟੀਗੇਸ਼ਨ ਕਰਾਂਗੇ ਉਹ ਐਗਜੈਕਟ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਸਰ ਐਫ ਆਰ ਦੇ ਵਿੱਚ ਸਰ ਪੰਚਾਇਤੀ ਝਗੜੇ ਨੂੰ ਕਿਹਾ ਗਿਆ ਕਿ ਇਹਨਾਂ ਪੰਚਾਇਤੀ ਜਿਹੜਾ ਪੰਚ ਦੀ ਇਲੈਕਸ਼ਨ ਨੂੰ ਲੈ ਕੇ ਕੋਈ ਰੰਜਿਸ਼ ਚੱਲਦੀ ਸੀ ਇਹ ਚੀਜ਼ਾਂ ਆਈਏ ਸਾਹਮਣੇ ਅਸੀਂ ਉਹ ਇਨਵੈਸਟੀਗੇਸ਼ਨ ਵਿੱਚ ਆਣਗੀ ਇਹ ਇਨਾਂ ਨੇ ਇਹ ਕਿਹਾ ਸੀਗਾ ਕਿ 2018 ਚ ਇਹਨਾਂ ਨੇ ਇਲੈਕਸ਼ਨ ਲੜਿਆ ਸੀਗਾ ਇਹਦੇ ਕਾਫੀ ਪੈਸੇ ਲੱਗੇ ਸੀ ਕਿ ਲੇਕਿਨ ਅੱਜ ਦੀ ਡੇਟ ਦੇ ਜੇ ਮੈਂ ਗੱਲ ਕਰਾਂ ਉਹਦੀ ਰਿਲੇਵੈਂਸੀ ਆਫਟਰ ਇਨਵੈਸਟੀਗੇਸ਼ਨ ਹੋਊਗੀ ਜੋ ਇਮੀਡੀਏਟ ਕਾਰਨ ਇਹੀ ਸੀਗਾ ਕਿ ਇਹਨਾਂ ਦਾ ਪੈਸੇ ਦਾ ਲੈਣ ਦੇਣ ਸੀਗਾ ਇਹ ਪੈਸੇ ਇਸ ਤੋਂ ਮੰਗਦਾ ਸੀਗਾ ਇਹਨਾਂ ਨੇ ਕੋਈ ਇਹਨਾਂ ਦੀ ਆਪਸ ਵਿੱਚ ਕਾਸੂਨੀ ਹੋਈ ਹੈ ਕੋਈ ਇਹਦੇ ਨਾਲ ਦੇ immediately ਜਿਹੜਾ ਟ੍ਰਿਗਰ ਪੁਆਇੰਟ ਹੋਇਆ ਸੀਗਾ ਕੋਈ ਇਹਦੀ ਫੈਮਿਲੀ ਦੇ ਬਾਰੇ ਕਹਰੇ ਕਿ ਉਹਨੇ ਕੁਝ ਬੋਲਿਆ ਤੇ ਇਹਨੇ ਇਮੀਡੀਏਟਲੀ ਪਿਸਟਲ ਕੱਢ ਕੇ ਉਹਦੇ ਫਾਇਰ ਕਰ ਦਿੱਤਾ ਸਰ ਮਜਮੂਨ ਦਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਜੀ ਮਲਜ਼ਮਾ ਦਾ ਕੋਈ ਕ੍ਰਿਮੀਨਲ ਰਿਕਾਰਡ ਪਹਿਲਾਂ ਬਿਲਕੁਲ 100% ਜ਼ਿਆਦਾ ਰਿਕਰਡ ਹੈਗਾ ਜੀ ਤੁਹਾਡੇ ਨਾਲ ਅਸੀਂ ਪ੍ਰੈਸ ਨੋਟ ਚ ਵੀ ਜਾਰੀ ਸ਼ੇਅਰ ਕੀਤਾ ਹੈਗਾ ਪਹਿਲਾਂ ਇਹਨਾਂ ਦੇ ਪਹਿਲਾਂ ਇਹਨਾਂ ਦੇ ਆਰਮ ਸੈਕਟ ਦੇ ਐਨਡੀਪੀਐਸ ਦੀ ਐਫਆਈਆਰ ਹੈਗੀ ਜਿਹੜਾ ਹਰਜਿੰਦਰ ਸਿੰਘ ਹੈਗਾ 307 ਦੀ ਵੀ ਐਫਆਈਆਰ ਹੈਗੀ ਜਿਹੜਾ ਗੁਰਦੀਪ ਅਲੀਸ ਦੀਪਾ ਦੀਪੀ ਹੈਗਾ ਇਹਦੇ ਤੇ ਵੀ ਆਰਮ ਸੈਕਟ ਦੇ ਲੜਾਈ ਝਗੜੇ ਦੀ ਐਫਆਈਆਰ ਹੈ ਇਹ ਹਥਿਆਰ ਕਿੱਥੋਂ ਲੈ ਕੇ ਆਏ ਸੀ ਇਹ ਲੁਧਿਆਣੇ ਤੋਂ ਲੈ ਕੇ ਆਏ ਸੀਗੇ ਉਹ ਇਨਵੈਸਟੀਗੇਸ਼ਨ ਕਰ ਰਹੇ ਕਿਉਂਕਿ ਜਿਹਦੇ ਨਾਲ ਇਹ ਗਿਆ ਸੀਗਾ ਜਗਵਿੰਦਰ ਸਿੰਘ ਉਹਨੂੰ ਵੀ ਅਸੀਂ ਅਰੈਸਟ ਕੀਤਾ ਹੋਇਆ ਹੈ। ਇਹ ਆਪ ਸਰਕਾਰ ਕੋਲ ਦਾ ਛੋਟੇ ਕੋਲ ਕੋ ਹੱਥ ਲਗਾਏਗੇ ਫੋਰਨਰ ਨਹੀਂ ਇਹ ਨਹੀਂ ਨਹੀਂ ਫੋਰਨਰ ਨਹੀਂ ਹੈਗਾ ਜੀ ਲੋਕਲ ਲੋਕਲ ਹੈਗਾ ਜੀ ਲੋਕਲ। ਦੇਖ ਸੁਖਵਿੰਦਰ ਸਰਪੰਚ ਦਾ ਅਸਲਾ ਕਿਉਂ ਜਮ੍ਹਾਂ ਕਰਵਾਇਆ ਗਿਆ ਸੀ? ਇਹ ਬਿਲਕੁਲ ਮੈਂ ਇਹ ਵੀ ਤੁਹਾਡੇ ਨਾਲ ਸ਼ੇਅਰ ਕਰਨਾ ਐ ਐਂਡ ਇਹ ਤੁਸੀਂ ਪ੍ਰੈਸ ਨੋਟ ਵਿੱਚ ਵੀ ਦੇਖਿਆ ਹੋਣਾ ਇਹ ਬਿਲਕੁਲ ਝੂਠੀ ਇਨਫੋਰਮੇਸ਼ਨ ਹੈ ਜੋ ਵੀ ਤੁਹਾਨੂੰ ਕਹ ਰਿਆ ਇਹਦੇ ਕੋਲੇ ਜਿਹੜਾ ਵੈਪਨ ਸੀਗਾ 2029 تک লাইসেন্স কা वैलिड হega। জি সেকেন্ড ওয়ান যে বড়ই मई 2025 মে ডিসি সাহেব তো এনওসি लेके ইনি apna লাইসেন্স যেڑا ওয়েপন হে ও বেচিয়া হega। ইসনে কোই নওয়া ওয়েপন ખરીদনা 시গা। হুন এ জড়ি গাল হে কি এদা ওয়েপন জমা করায়া গয়া রেকর্ড মে এহোজি কোই ভি ચીজ নি হে। দ্যাটস ওয়াই আই অ্যাম রিকোয়েস্টিং ইউ টু অল ইউ পিপল কে এহোজি কোই ভি মিসলিডিং ওয়ালি কোই ভি এহোজি ইনফরমেশন স্প্রেড নি করনি চাইদি হে। এদা ওয়েপন দা ਇਦੇ ਕੋਲੇ ਹਜੇ ਵੀ ਲਾਇਸੈਂਸ ਹੈਗਾ ਐਂਡ ਉਹਦੀ ਐਨਓਸੀ ਲੈ ਕੇ ਇਸਨੇ 2000 ਮਈ 2025 ਮੈਂ ਆਪਣਾ ਵੈਪਨ ਦੀ ਐਨਓਸੀ ਲਈ ਫਿਰ ਵੈਪਨ ਵੇਚਿਆ ਹੋ ਸਕਦਾ ਇਹਨੇ ਕੋਈ ਨਵਾਂ ਵੈਪਨ ਖਰੀਦਣਾ ਉਸ ਤੇ ਵਾਸਤੇ ਨੇ ਅਪਲਾਈ ਵੀ ਕੀਤਾ ਹੋਇਆ ਹੈ ਹਜੇ ਵੀ ਬਿਲਕੁਲ ਸਟੈਂਡ ਕਰਦਾ ਹੈ ਜੀ ਪਿੱਛੇ ਕੋ ਪੋਲਿਟੀਕਲ ਬੈਕਗਰਾਉਂਡ ਹੈ ਕਿਉਂਕਿ ਰਿਯੂਮਰ ਹੈ ਕਿ ਹਲਕੇ ਦੇ ਐਮਐਲਏ ਦੇ ਦੇਖੋ ਮਲਟੀ ਨਹੀਂ ਨਹੀਂ ਫਿਲਹਾਲ ਮੈਂ ਉਹੀ ਕਹਿ ਰਿਹਾ ਨਾ ਜਿਹੜਾ ਤੁਸੀਂ ਵੈਪਨ ਦੀ ਗੱਲ ਕਰੀ ਵੈਪਨ ਦੇ ਬਾਰੇ ਮੇਰੇ ਕੋ ਮੈਂ ਜਦੋਂ ਮੈਂ ਸੁਣਿਆ ਸੀਗਾ ਸੋਸ਼ਲ ਮੀਡੀਆ ਤੇ ਅਸੀਂ ਸਭ ਤੋਂ ਪਹਿਲਾਂ ਐਸਐਸਪੀ ਸਾਹਿਬ ਨੂੰ ਮੈਂ ਇਹੀ ਕਿਹਾ ਸੀਗਾ ਕਿ ਇਹਦਾ ਜਿਹੜਾ ਰਿਕਾਰਡ ਹੈ ਕੱਢ ਕੇ ਰੱਖੋ ਸਾਰਾ ਕਾ ਸਾਰਾ ਜਦੋਂ ਅਸੀਂ ਇਹ ਸਾਰਾ ਵੈਰੀਫਾਈ ਕੀਤਾ ਇਹ ਟੋਟਲੀ ਮਤਲਬ ਅਬ ਲਾਇਸੈਂਸ ਵੀ ਇਹਦੇ ਕੋਲ ਹੈਗਾ ਇਹਨੇ ਆਪਣਾ ਵੈਪਨ ਆਪ ਹੀ ਵੇਚਿਆ ਪਰ ਇਹੋ ਜੀ ਕੋਈ ਗੱਲ ਨਹੀਂ ਹੈਗੀ ਪੋਲੀਟੀਕਲੀ ਅਸੀਂ ਯੂ نو ਰਿਮਾਂਡ ਤੇ ਹੈਗੇ ਸਾਡੇ ਬੰਦੇ ਹਜੇ ਸਾਡੀ ਕਸਟਡੀ 'ਚ ਹੈਗੇ ਅਨੀ ਉਹ ਰਿਮਾਂਡ ਲੈਵਾਂਗੇ ਬੋਰਡਾਂ ਨਾਲ ਪੁਸ਼ਤਾਚ ਕਰਾਂਗੇ ਜੋ ਵੀ ਚੀਜ਼ ਸਾਹਮਣੇ ਹੈਗੀ ਹਰ ਚੀਜ਼ ਤੁਹਾਡੇ ਨਾਲ ਸ਼ੇਅਰ ਕਰਾਂਗੇ ਇੱਕ ਪ੍ਰਵਾਰ ਇਹ ਵੀ ਕਹਿ ਰਿਹਾ ਕਿ ਸਕਿਉਰਿਟੀ ਥ੍ਰੈਟ ਕਿਉਂਕਿ ਸਕਿਉਰਿਟੀ ਦੀ ਡਿਮਾਂਡ ਕੀਤੀ ਜਾ ਰਹੀ ਸੀ ਸਕਿਉਰਿਟੀ ਥ੍ਰੈਟ ਸੀ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਵੀ ਇਹਦੇ ਲਈ ਕਿਹਾ ਗਿਆ ਜੀ ਜੇ ਤੁਸੀਂ ਦੇਖੋਗੇ ਕਿ ਜਿਹੜੇ ਬੰਦੇ ਨੇ ਮਾਰਿਆ ਇਹ ਇਹਦੇ ਨਾਲ ਹੀ 24 ਘੰਟੇ ਰਹਿੰਦਾ ਸੀਗਾ ਆਪਸ ਵਿੱਚ ਖਾਂਦੇ ਪੀਂਦੇ ਸੀਗੇ ਹੁਣ ਆਪਸ ਵਿੱਚ ਸਟਨ ਪ੍ਰੋਵੋਕੇਸ਼ਨ ਮੈਂ ਹੁੰਦਾ ਹੈ ਜਾਂ ਇਹਨਾਂ ਦਾ ਪੈਸੇ ਨੂੰ ਲੈਣ ਦੇਣ ਦੇ ਕੇ that is a different thing ਉਹ ਇਨਵੈਸਟੀਗੇਸ਼ਨ ਚਾਹੂਗਾ ਫਿਲਹਾਲ ਇਹੋ ਜੀ ਕੋਈ ਚੀਜ਼ ਸਾਹਮਣੇ ਨਹੀਂ ਆਈ ਥੀ ਕਿ ਇਹ ਵੀ ਨਾ ਕੋ ਮਲਟੀਪਲ ਕਿਸੇ ਹੋਰ ਥਾਤੇਸ ਦਾ ਮਾਡਲ ਦੱਸਿਆ ਜਾ ਰਿਹਾ ਕਿ ਇਹਦੇ ਵਿੱਚ ਸੱਚਾਈ ਹੈਗੀ ਹੈ ਜਾਂ ਨਹੀਂ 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 ਅਬ ਫਿਲਹਾਲ ਤਾਂ ਇਨਵੈਸਟੀਗੇਸ਼ਨ ਮੇ ਤੁਹਾਡੇ ਸਾਹਮਣੇ ਆਇਆ ਕਿ ਅਸੀਂ 3 2 ਬੰਦੇ ਪਰਿਵਾਰ ਨੇ ਲਿਖਵਾਏ ਸੀਗੇ ਕਿ ਦੋ ਬੰਦਾਂ ਇਹਦੇ ਸ਼ਾਮਿਲ ਆ ਅਸੀਂ ਇੱਕ ਤੀਸਰਾ ਬੰਦਾ ਵੀ ਆਇਡੈਂਟੀਫਾਈ ਕੀਤਾ ਹੈ ਕਿ ਜਿਹੜਾ ਇਹਦੇ ਨਾਲ ਵੈਪਨ ਲੈ ਲਿਜਾਣੇ ਅਸੀਂ ਉਹਨੂੰ ਵੀ ਹੈ ਵੈਪਨ ਕਦੋਂ ਲੈ ਕੇ ਆਇਆ ਇਹ ਪਿਛਲੇ 20 25 ਦਿਨ ਹੋ ਗਏ ਨੂੰ ਵੈਪਨ ਲੈ ਕੇ ਆਏ ਮਤਲਬ ਦੋ ਨੰਬਰ ਦਾ ਵੇਪਰ ਇਲਾਕੇ ਚ ਫਿਰਦਾ ਜੀ ਪੁਲਿਸ ਨੂੰ ਪਤਾ ਹੀ ਲੱਗਿਆ ਨਹੀਂ ਨਹੀਂ ਚਲੋ ਪੁਲਿਸ ਨੂੰ ਐਦਾ ਤੋਂ ਜਾਂ ਜਦੋਂ ਇਨਫੋਰਮੇਸ਼ਨ ਆਉਂਦੀ ਹੈ ਕਾਰਵਾਈ ਕਰਦੀ ਹੈ ਪੁਲਿਸ ਪੁਲਿਸ ਨੂੰ ਹਰ ਦੋ ਨੰਬਰ ਦੀ ਚੀਜ਼ ਦਾ ਇਮੀਡੀਏਟਲੀ ਤੋਂ ਨਹੀਂ ਪਤਾ ਲੱਗਦਾ ਮੁਖਬਰੀ ਤੋਂ ਹੀ ਪਤਾ ਲੱਗਦਾ ਹੁੰਦਾ ਜਦੋਂ ਕੋਈ ਹੁੰਦਾ ਨਹੀਂ ਸਰ ਜਿਵੇਂ ਇਹਨੂੰ ਇਨੀਸ਼ੀਏਟਿਵ ਮਿਲ ਗਿਆ ਜਾਂ ਅਵੇਲੇਬਲ ਹੋ ਗਿਆ ਕੀ ਹੈਗੇ ਅਸਲ ਇਸ ਤਰੀਕੇ ਨਾਲ ਪੰਜਾਬ ਦੀ ਨਹੀਂ ਮੈਂ ਇਹਦਾ ਇਸ ਤੇ ਕਮੈਂਟ ਤੋਂ ਨਹੀਂ ਕਰ ਸਕਦਾ ਬਟ ਚੀਜ਼ੇ ਤੁਹਾਨੂੰ ਪਤਾ ਹੈ ਕਿ ਪੁਲਿਸ ਤੋਂ ਆਪਣੀ ਤਰਫ ਤੇ ਕਾਰਵਾਈ ਕਰਦੀ ਰਹਿੰਦੀ ਹੈ ਰਿਕਵਰੀ ਵੀ ਕਰਦੀ ਰਹਿੰਦੀ ਹੈ ਬਟ ਕਿਉਂਕਿ ਇਹ ਸਮਾਜਿਕ ਤੱਤ ਬਹੁਤ ਹੁੰਦੇ ਨੇ ਇਹੋ ਜਿਹਾ ਮਿਲੀ ਜਾਂਦੀ ਹੈ ਬਟ ਪੁਲਿਸ ਨੇ ਤੁਸੀਂ ਅਪਰੀਸ਼ੀਏਟ ਕਰੋਗੇ ਪੁਲਿਸ ਨੇ 24 ਆਵਰ ਚ ਬੰਦੇ ਵੀ ਫੜੇ ਆ ਤੇ ਵੈਪਨ ਵੀ ਰਿਕਵਰ ਕੀਤੇ ਆ ਪਰ ਪਰਿਵਾਰ ਧਰਨੇ ਤੇ ਬੈਠਾ ਜੀ ਲੋਕ ਧਰਨੇ ਤੇ ਬੈਠੇ ਉਹਨਾਂ ਨਾਲ ਕੋਈ ਗੱਲਬਾਤ ਚੱਲ ਰਹੀ ਹੈ ਕੀ ਦਮਾਨਾ ਇਹ ਬਈ ਅਸੀਂ ਇੱਕ ਤੋਂ ਲੋਕਲੀ ਰੈਸਟ ਕੀਤਾਗਾ ਇਹਨੂੰ ਅਸੀਂ ਰਾਏਕੋਟ ਸਾਈਡ ਤੋਂ ਰੈਸਟ ਕੀਤਾ ਸਰ ਪਰਿਵਾਰ ਧਰਨੇ ਤੇ ਬੈਠਾ ਪਿੰਡ ਵਾਲੇ ਧਰਨੇ ਤੇ ਬੈਠੇ ਦੇਖੋ ਅਸੀਂ ਹਰ ਬੰਦੇ ਨੂੰ ਸੈਟੀਸਫਾਈ ਕਰਾਵਾਂਗੇ ਸਾਡੀ ਇਨਵੈਸਟੀਗੇਸ਼ਨ ਫਰੀ ਐਂਡ ਫੇਅਰ ਇਨਵੈਸਟੀਗੇਸ਼ਨ ਹੈ ਜਸਟਿਸ ਹੋਊਗਾ ਇਮੀਡੀਏਟਲੀ ਪੁਲਿਸ ਐਕਸ਼ਨ ਲੈਂਦੀ ਹੈ ਪੁਲਿਸ ਨੇ ਅਰੈਸਟ ਕੀਤੇ ਐਂਡ ਜਿਹੜਾ ਅੱਗੇ ਰਿਮਾਂਡ ਮੇ ਜੋ ਵੀ ਚੀਜ਼ ਆਊਗੀ ਕੱਲੀ ਕੱਲੀ ਚੀਜ਼ ਤੁਹਾਡੇ ਨਾਲ ਰਾਜਨੀਤਿਕ ਲੋਕਾਂ ਦੀ ਗੱਲ ਕੀਤੀ ਗਈ ਹੈ ਜੀ ਨਹੀਂ ਨਹੀਂ ਪੁਲਿਸ ਨੇ ਜੋ ਜੋ ਪੀੜਤ ਪਰਿਵਾਰ ਨੇ ਦੋ ਬੰਦਿਆਂ ਦਾ ਨਾਮ ਲਿਖਵਾਇਆ ਸੀਗਾ ਅਸੀਂ ਇਮੀਡੀਏਟਲੀ ਉਹਨਾਂ ਨੂੰ ਰੈਸਟ ਕੀਤਾਗਾ ਤੀਜੇ ਬੰਦੇ ਨੂੰ ਅਸੀਂ 122 ਮੇ ਜਾਂ ਸਾਜਿਸ ਮੇ ਅਸੀਂ ਰੈਸਟ ਕੀਤਾ ਕਿਉਂਕਿ ਉਹਦੇ ਨਾਲ ਵੈਪਨ ਲੈਣ ਉਹਦੇ ਨਾਲ ਗਿਆ ਸੀਗਾ ਉਦਾ ਰੋਲ ਵੀ ਅਸੀਂ ਇਨਵੈਸਟੀਗੇਸ਼ਨ ਚ ਵਾਚਾਂਗੇ ਬਾਕੀ ਹੋਰ ਵੀ ਕਿਸੇ ਦਾ ਕੋਈ ਕੋਈ ਰੋਲ ਆਊਗਾ ਤਾਂ 100% ਅਸਲ ਸਬਾਤ ਦਾ ਮਰਾਸੂਆ ਹੋਵੇਗਾ ਜ ਨਹੀਂ ਤਾਂ ਕਿ ਬੰਦੇ ਦਾ ਨਾਂ ਲੈਂਦੇ ਆ ਬੈਟਾ ਦਿੱਤੀਆਂ ਨੇ ਸਾਨੂੰ ਦੇਖੋ ਬਾਈਟ ਤੋਂ ਮੈਂ ਉਹੀ ਕਹਿ ਰਿਹਾ ਹੁਣ ਅਸਲਾ ਲਾਇਸੈਂਸ ਦੀ ਵੀ ਤੁਹਾਡੇ ਕੋਲੇ ਰਿਪੋਰਟ ਸੀਗੀ ਉਹ ਤੋਂ ਬਿਲਕੁਲ ਹੀ ਉਲਟ ਹੈ ਉਹ ਤਾਂ ਇਨਵੈਸਟੀਗੇਸ਼ਨ ਮੇ ਜੋ ਵੀ ਹੋਗਾ ਉਹ ਕਰਨਗੇ ਸਰ ਇੱਕ ਵੱਡਾ ਸਵਾਲ ਹੈ ਹਰ ਮਰ ਲੋਕ ਕਹਿੰਦੇ ਕਿ ਲਾਇਨਰ ਆਰਡਰ ਦੀ ਸਥਿਤੀ ਭੰਗ ਹੋ ਚੁੱਕੀ ਹੈ ਪਰ ਇਹਦੇ ਪਿੱਛੇ ਦਾ ਕਿ ਵੱਡਾ ਕਾਰਨ ਹੈ ਕਿ ਬਰਨਾਲਾ ਚ ਪ੍ਰੋਪਰ ਗਾਰਡ ਨਹੀਂ ਹੈਗੀ ਪੁਲਿਸ ਮੁਲਾਜ਼ਮ ਨਹੀਂ ਰਾਤ ਨੂੰ ਲੇਡੀਜ਼ ਨੂੰ ਪੀਸੀਆਂ ਦੇ ਉ ਕਿੰਨਾ ਕੀਤਾ ਜਾ ਨਹੀਂ ਬਿਲਕੁਲ ਇਸ ਇਹਦੇ ਉੱਤੇ ਡੀਜੀ ਸਾਹਿਬ ਦੀ ਇੱਕ ਬੜੀ ਲੰਬੀ ਮੀਟਿੰਗ ਹੋਈ ਹੈ ਮੈਂ ਉਸ ਮੀਟਿੰਗ ਦਾ ਮੈਂਬਰ ਵੀ ਹੈਗਾ 112 ਤੇ दैट ਪੂਰੇ ਪੰਜਾਬ ਚ ਅਸੀਂ 681 ਜਿਹੜੇ ਫੋਰਮ ਨਵੀਂ ਪੀਸੀਆਰ ਸੋ ਕੋਲਡ ਆਪਾਂ ਕਹਿ ਸਕਦੇ ਆ ਉਹ ਲੈ ਕੇ ਆ ਰਹੇ ਆ ਐਂਡ ਇਹ ਸਾਰੀ ਡਿਸਟ੍ਰਿਕਟਾਂ ਨੂੰ ਮਿਲੇਗੀ ਬਰਨਾਲਾ ਵੀ ਉਹਨਾਂ ਚ 1 ਆਫ ਹੋਊਗਾ ਐਂਡ ਜਿਹੜੀ ਐਕਸਟਰਾ ਪੁਲਿਸ ਫੋਰਸ ਮਿਲ ਕੇ ਜਿਹੜਾ ਰਿਸਪੌਂਸ ਟਾਈਮ ਪੁਲਿਸ ਦਾ ਹੈਗਾ ਉਹ ਤੁਸੀਂ ਦੇਖੋ 5 ਮਿੰਟ ਤੇ ਤੇ 10 ਮਿੰਟ ਦੇ ਵਿੱਚ ਆ ਜਾਊਗਾ ਜਦੋਂ 650 ਵਹੀਕਲ ਪੂਰੇ ਪੰਜਾਬ ਚ ਸਪੈਸ਼ਲ 112 ਤੇ ਲੱਗਣਗੇ ਐਮਰਜੈਂਸੀ ਰਿਸਪੌਂਸ ਕਿਉਂਕਿ ਸਿਰਫ ਉਹੀ ਮਲਾ ਰਹੇ ਨੇ ਉਹੀ ਦਿਨ ਡਿਊਟੀ ਦੇ ਨੇ ਮੈਂ ਸਮਝ ਸਕਦਾ ਉਹਨਾਂ ਤੇ ਪ੍ਰੈਸ਼ਰ ਹੈਗਾ ਬਟ ਚਲੋ ਉਸ ਤੋਂ ਬਾਅਦ ਵੀ ਇਹ ਬਹੁਤ ਵਧੀਆ ਡਿਊਟੀ ਕਰਦੇ ਮੈਂ ਤਾਂ ਕੋਈ ਦੋਸ਼ੀ ਦੀ ਕੋਈ ਸਮਾਂ ਕੋਈ ਇੱਕ ਦਿਨ ਦੇ ਵਿੱਚ ਗੱਲ ਹੋਈ ਹੈ ਜੀ ਕੋਈ ਲੇਟੈਸਟ ਇਹਦੀ ਗੱਲ ਹੋਈ ਹੋਵੇ ਕੋਈ ਪੁਲਿਸ ਨੂੰ ਪਤਾ ਲੱਗਿਆ ਹੋਵੇ ਨਹੀਂ ਸੁਖਵਿੰਦਰ ਤੇ ਇਹ ਜਿਹੜੇ ਜਸਵਿੰ ਸੀਗੇ 24 ਆਵਰ ਇਕੱਠੇ ਹੀ ਰਹਿੰਦੇ ਸੀਗੇ ਇਨਾਂ ਦਾ ਕਿਸ ਗੱਲਬਾਤ ਉਹੀ ਅਸੀਂ ਜਦੋਂ ਅਰੈਸਟ ਕੀਤਾ ਕੁਛ ਹੀ ਟਾਈਮ ਹੋਇਆ ਬਿਕੋਜ਼ ਕਿਉਂਕਿ ਅਸੀਂ ਕਲੈਰੀਫਾਈ ਕਰਨਾ ਜ਼ਰੂਰੀ ਸੀਗਾ ਬਾਕੀ ਤੋਂ ਅਸੀਂ ਸਾਡੇ ਕੋਲੇ ਰਿਮਾਂਡ ਤੇ ਹੋਵਾਂਗੇ ਅਸੀਂ ਕਲੀਅਰ ਕਰਾਂਗੇ ਫਿਰ ਐਸਐਸਪੀ ਤੁਹਾਨੂੰ ਵੱਖਰਾ ਉਹਨਾਂ ਦੇ ਵਾਸਤੇ ਬਰੀਫ ਕਰਾਂਗੇ ਕਿੰਨੇ ਬੰਦੇ ਰਾਉਂਡ ਕੀਤੇ ਗਏ ਨਾ ਤਿੰਨਾਂ ਤੋਂ ਇਲਾਵਾ ਹੋਰ ਵੀ ਕੋਈ ਅਸੀਂ ਸਿਰਫ ਹਜੇ ਤੱਕ ਤਿੰਨ ਬੰਦੇ ਰਾਉਂਡ ਅਪ ਕੀਤੇ ਤਿੰਨ ਬੰਦਿਆਂ ਦੀ ਰੈਸਟ ਪਾਈ ਹੈਗੀ ਹੈ ਤੇ ਬਾਕੀ ਜਿਹੜਾ ਵੀ ਇਹਨਾਂ ਦੀ ਪੁਸ਼ਤਾਚ ਕਰਾਂਗੇ ਡਿਟੇਲ ਚ ਪੁਸ਼ਤਾਚ ਕਰਾਂਗੇ ਬਾਕੀ ਹੋਰ ਕਿਸੇ ਦਾ ਰੋਲ ਆਗਾ ਤਾਂ 100% ਇਸ ਵਿੱਚ ਫੇਰ ਇਨਵੈਸਟੀਗੇਸ਼ਨ ਹੋਏਗੀ ਇਹ ਮ ਹਾਂ ਉਹ ਵੀ ਸਹਨੇ ਤੇ ਹੀ ਹੈਗਾ ਜੀ ਸਰ ਇਹ ਤਿੰਨਾਂ ਦੀ ਅਰੈਸਟ ਇਕੱਠਿਆਂ ਦੀ ਵੀ ਜਾਂਦਾ ਨਹੀਂ ਨਹੀਂ ਅਸੀਂ ਦੋ ਕੱਲ ਫੜੇ ਅੱਜ ਹੀ ਅਰੈਸਟ ਕੀਤਾ ਹੈਗਾ